ਇੱਕ ਵਾਰ ਬਾਬਾ ਕੁੰਦਨ ਸਿੰਘ ਜੀ ਨਾ ਗੱਡੀ 'ਚ ਬੈਠ ਕੇ, ਕੋਈ ਸੇਵਾਦਾਰ ਨਾਲ ਨੇ, ਜਾ ਰਹੇ ਨੇ ਤੇ ਇੱਕਦਮ ਡਰਾਈਵਰ ਨੂੰ ਆਖਣ ਲੱਗੇ, "ਭਲਿਆ, ਗੱਡੀ ਖਿਲਾਰੀਂ।" ਉਹ ਡਰਾਈਵਰ ਨੇ ਗੱਡੀ ਦੀ ਬ੍ਰੇਕ ਮਾਰੀ ਜੀ ਤੇ ਸੇਵਾਦਾਰ ਨੂੰ ਆਖਣ ਲੱਗੇ, ਕਹਿੰਦੇ, "ਉਹ ਸਾਹਮਣੇ ਵੇਖ, ਅੰਬਾਂ ਦਾ ਬੂਟਾ ਹੈ, ਕਿੱਡੀਆਂ ਸੋਹਣੀਆਂ ਅੰਬੀਆਂ ਲੱਗੀਆਂ ਹੋਈਆਂ, ਜਾ ਦੋ ਚਾਰ ਅੰਬੀਆਂ ਤੋੜ ਕੇ ਲੈ ਕੇ ਆ।" ਉਹ ਸੇਵਾਦਾਰ ਆਖਣ ਲੱਗਾ, ਕਹਿੰਦਾ, "ਮਹਾਂਪੁਰਖੋ, ਇਹ ਅੰਬੀਆਂ ਤਾਂ ਕੱਚੀਆਂ ਨੇ, ਇਹ ਖੱਟੀਆਂ ਹੋਣਗੀਆਂ, ਇਹ ਕੱਚੀਆਂ ਨੇ, ਇਹ ਖੱਟੀਆਂ ਹੋਣਗੀਆਂ, ਅੰਬੀਆਂ ਦਾ ਕੀ ਕਰਨਾ?" ਤੇ ਉਸ ਵੇਲੇ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਦੇ ਲੇਖੇ ਲਾ ਦਿੱਤੀ, ਆਖਣ ਲੱਗੇ, "ਉਹ ਭਲਿਆ, ਉਹ ਭਲਿਆ, ਇਹ ਅੰਬੀਆਂ ਵੱਲ ਵੇਖ ਕੇ ਨਾ ਸਾਡੇ ਅੰਦਰ ਇੱਕ ਪਿਆਰ ਜਾਗ ਪਿਆ ਹੈ, ਅੰਦਰ ਇੱਕ ਪਿਆਰ ਆ ਗਿਆ ਹੈ। ਮਹਾਂਪੁਰਖੋ, ਅੰਬੀਆਂ ਵੱਲ ਵੇਖ ਕੇ ਪਿਆਰ ਆ ਗਿਆ ਤੁਹਾਡੇ ਅੰਦਰ, ਅੰਬੀਆਂ ਵੱਲ ਵੇਖ ਕੇ ਤੁਹਾਡਾ ਪਿਆਰ ਜਾਗਿਆ, ਇਹ ਅੰਬੀਆਂ ਵਿੱਚ ਕੀ ਖਾਸੀਅਤ ਹੈ?" ਉਸ ਵੇਲੇ ਬਾਬਾ ਕੁੰਦਨ ਸਿੰਘ ਜੀ ਆਖਣ ਲੱਗੇ, "ਉਹ ਭਲਿਆ, ਤੂੰ ਅੰਬੀਆਂ ਤੋੜ ਕੇ ਲਿਆ ਦੋ ਚਾਰ, ਇਹ ਅੰਬੀਆਂ ਵੱਲ ਵੇਖ ਕੇ ਸਾਡੇ ਅੰਦਰ ਇੱਕ ਪਿਆਰ ਆ ਗਿਆ ਹੈ। ਜਦੋਂ ਅੱਜ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਸ਼ਾਦੇ ਦਾ ਭੋਗ ਲਗਾਵਾਂਗੇ ਨਾ, ਇਹ ਅੰਬੀਆਂ ਦੀ ਚਟਨੀ ਕੁੱਟ ਕੇ ਉਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਛਕਾਵਾਂਗੇ।"
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਸਨ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ। ਸਾਰੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਕਰ ਦਿੱਤੀ ਗੁਰਮੁਖੋ। ਕਿਹਾ ਨਹੀਂ, ਆਪ ਕਰਕੇ ਵਿਖਾਇਆ ਹੈ। ਇਹ ਨਹੀਂ ਆਖਿਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਕਰੋ, ਆਪ ਪਿਆਰ ਕਰਕੇ ਵਿਖਾਇਆ ਹੈ। ਇਹਨੇ ਆਖਿਆ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝੋ, ਹਾਜ਼ਰ ਨਾਜ਼ਰ ਆਪ ਸਮਝ ਕੇ ਵਿਖਾਇਆ ਹੈ ਗੁਰਮੁਖੋ ਸੰਸਾਰ ਦੇ ਲੋਕਾਂ ਨੂੰ। ਐਵੇਂ ਨਹੀਂ ਅੱਜ ਮਹਾਂਪੁਰਖਾਂ ਦੀ ਜੈ ਜੈਕਾਰ ਹੁੰਦੀ ਪਈ। ਕਿਉਂ?